ਕਿਤਾਬ Kharkoo Lehran De Ang Sang, ਲੇਖਕ ਸਰਦਾਰ Ajmer Singh, 12ਵੇਂ ਭਾਗ ਵਿੱਚ ਸੁਣੋ ਪਹਿਲਾ ਦਿਲ ਢਾਹੂ ਤਜਰਬਾ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਹਲਪੁਰ ਦੇ ਇਲਾਕੇ ਤੋਂ ਚੱਲ ਕੇ ਕਾਹਨੂੰਵਾਨ ਦੇ ਖੇਤਰ ਵਿੱਚ ਪਹੁੰਚ ਗਏ। ਸਾਡੇ ਲਈ ਗੁਰਦਾਸਪੁਰ ਦਾ ਇਲਾਕਾ ਤੇ ਸਾਡਾ ਕਾਰਜ ਦੋਨੋਂ ਹੀ ਬੇਭੇਤੇ ਸਨ। ਸਾਡੇ ਵੱਲੋਂ ਪੁੱਟਿਆ ਹਰ ਕਦਮ ਨਵਾਂ ਸੀ। ਗਿਆਨੀ ਉਸ ਖੇਤਰ ਵਿੱਚ ਪਹਿਲਾਂ ਥੋੜ੍ਹਾ ਸਮਾਂ ਬਤੀਤ ਕਰ ਚੁੱਕਾ ਸੀ, ਜਿਸ ਦੌਰਾਨ ਉਸਨੇ ਟਾਵੇਂ-ਟਾਵੇਂ ਵਿਅਕਤੀਆਂ ਨਾਲ ਮੁੱਢਲਾ ਰਾਬਤਾ ਕਾਇਮ ਕਰ ਲਿਆ ਸੀ। ਹਰ ਜਗ੍ਹਾ ਨਵੇਂ ਇਲਾਕੇ ਵਿੱਚ ਕੰਮ ਕਰਨ ਲਈ ਇੱਕੋ ਜਿਹਾ ਹੀ ਤਰੀਕਾਕਾਰ ਅਪਣਾਇਆ ਜਾਂਦਾ ਸੀ। ਸਭ ਤੋਂ ਪਹਿਲਾਂ ਕੋਈ ਇੱਕ ਤੰਦ ਫੜ ਲਈ ਜਾਂਦੀ ਸੀ, ਉਸ ਦੀ ਦੱਸ ਉੱਤੇ ਅੱਗੋਂ ਹੋਰ ਬੰਦੇ ਲੱਭੇ ਜਾਂਦੇ ਸਨ। ਉਹਨਾਂ ਨਾਲ ਰਾਬਤਾ ਕਾਇਮ ਕੀਤਾ ਜਾਂਦਾ ਸੀ ਅਤੇ ਉਹਨਾਂ ਨੂੰ ਅੱਗੋਂ ਹੋਰ ਬੰਦਿਆਂ ਦੀ ਦੱਸ ਪਾਉਣ ਲਈ ਕਿਹਾ ਜਾਂਦਾ ਸੀ। ਜ਼ਿਆਦਾਤਰ ਕਮਿਊਨਿਸਟ ਲਹਿਰ ਨਾਲ ਜੁੜੇ ਵਿਅਕਤੀ ਹੀ ਮੁੱਢਲੇ ਸੰਪਰਕ ਬਣਦੇ ਸਨ। ਉਹ ਅੱਗੇ ਆਪਣੇ ਹੋਰਨਾਂ ਜਾਣੂਆਂ, ਆਪਣੇ ਨਿੱਜੀ ਦੋਸਤਾਂ, ਰਿਸ਼ਤੇਦਾਰਾਂ ਜਾਂ ਹਮ-ਖਿਆਲੀਆਂ ਨਾਲ ਜਾਣ ਪਛਾਣ ਕਰਵਾ ਦਿੰਦੇ ਸਨ। ਇਸ ਤਰੀਕੇ ਨਾਲ ਪਾਰਟੀ ਦੇ ਨਵੇਂ ਤੋਂ ਨਵੇਂ ਹਮਦਰਦ ਅਤੇ ਠਾਰਾਂ ਬਣਾਈਆਂ ਜਾਂਦੀਆਂ ਸਨ। ਗਿਆਨੀ ਨਾਲ ਦੋ ਕੁ ਦਿਨ ਬਿਤਾਉਣ ਤੋਂ ਬਾਅਦ ਹੀ ਅਸੀਂ ਉਸ ਤੋਂ ਉਕਤਾ ਗਏ ਸਾਂ। ਉਸ ਦੀ ਮਾਰਕਸਵਾਦ ਬਾਰੇ ਸਿਧਾਂਤਕ ਸੂਝ ਬਹੁਤ ਕੱਚੀ ਸੀ। ਬੌਧਿਕ ਮਿਆਰ ਔਸਤਨ ਤੋਂ ਥੱਲੇ ਸੀ। ਸੋਚ ਵਿੱਚ ਲਚਕ ਤੇ ਤਾਜ਼ਗੀ ਉੱਕਾ ਹੀ ਨਹੀਂ ਸੀ। ਉਹ ਬੜਾ ਹੀ ਸਨਕੀ ਤੇ ਅੜੀਅਲ ਕਿਸਮ ਦਾ ਵਿਅਕਤੀ ਸੀ। ਉਸ ਨੇ CPI ਤੇ CPM ਨੂੰ ਗਲਤ ਸਾਬਤ ਕਰਨ ਲਈ ਕੁਝ ਗੱਲਾਂ ਰਟੀਆਂ ਹੋਈਆਂ ਸਨ। ਆਪਣੇ ਵਿਰੋਧੀ ਕਮਿਊਨਿਸਟ ਦਲਾਂ ਜਾਂ ਗੁੱਟਾਂ ਦੀ ਭੰਡੀ ਕਰਨਾ ਉਸ ਦੀ ਗੱਲਬਾਤ ਦਾ ਮਨ ਭਾਉਂਦਾ ਵਿਸ਼ਾ ਹੁੰਦਾ ਸੀ। ਉਸ ਨੇ ਦੋ ਕੁ ਦਿਨਾਂ ਅੰਦਰ ਸਾਡੀ ਕਾਹਨੂੰਵਾਨ ਤੇ ਕਾਦੀਆਂ ਦੇ ਇਲਾਕੇ ਵਿੱਚ 4-5 ਵਿਅਕਤੀਆਂ ਨਾਲ ਜਾਣ ਪਛਾਣ ਕਰਵਾ ਦਿੱਤੀ ਸੀ। 2-3 ਦਿਨਾਂ ਬਾਅਦ ਉਸਨੇ ਸਾਨੂੰ ਦੱਸਿਆ ਕਿ ਉਸ ਨੂੰ ਕੁਝ ਦਿਨਾਂ ਲਈ ਕਿਸੇ ਜ਼ਰੂਰੀ ਕੰਮ ਵਾਸਤੇ ਜਲੰਧਰ ਜਾਣਾ ਪੈਣਾ ਸੀ ਅਤੇ ਉਸ ਦੇ ਮੁੜਨ ਤੱਕ ਅਸੀਂ ਦੋਵਾਂ ਨੇ ਅੱਡੋ ਅੱਡ ਹੋ ਕੇ ਵੱਖ-ਵੱਖ ਇਲਾਕਿਆਂ ਵਿੱਚ ਕੰਮ ਕਰਨਾ ਸੀ। ਉਸ ਨੇ 3 ਕੁ ਦਿਨਾਂ ਦੇ ਵਕਫੇ ਬਾਅਦ ਮੁੜ ਆਉਣ ਦਾ ਵਾਅਦਾ ਕੀਤਾ ਅਤੇ ਸਾਡੇ ਨਾਲ ਮਿਲਣ ਦੀ ਤਰੀਕ ਤੇ ਥਾਂ ਤੈਅ ਕਰ ਲਈ ਸੀ। ਸੋ ਉਸ ਦੀਆਂ ਹਦਾਇਤਾਂ ਦਾ ਪਾਲਣ ਕਰਦਿਆਂ ਮੈਂ ਤੇ ਕੁਲਦੀਪ ਆਪੋ ਆਪਣੇ ਇਲਾਕਿਆਂ ਲਈ ਰਵਾਨਾ ਹੋ ਗਏ। ਪਰ ਵਿਛੜਨ ਤੋਂ ਪਹਿਲਾਂ ਅਸੀਂ ਇੱਕ ਦੂਜੇ ਨੂੰ ਮਿਲਣ ਦੀ ਤਾਰੀਖ ਤੇ ਜਗ੍ਹਾ ਮਿੱਥ ਲਈ ਸੀ। ਮੈਨੂੰ ਗਿਆਨੀ ਨੇ ਦੀਨਾਨਗਰ ਦੇ ਇਲਾਕੇ ਵਿੱਚ ਦੋ ਕੁ ਬੰਦਿਆਂ ਦੀ ਦੱਸ ਪਾਈ ਸੀ ਅਤੇ ਮੈਂ ਆਪਣੇ ਤੌਰ 'ਤੇ ਉਹਨਾਂ ਰਾਹੀਂ ਅੱਗੋਂ ਹੋਰ ਨਵੇਂ ਬੰਦੇ ਲੱਭਣੇ ਸਨ। ਮੇਰੇ ਲਈ ਇਹ ਉੱਕਾ ਹੀ ਨਵਾਂ ਤਜਰਬਾ ਸੀ। ਮੈਂ ਬਚਪਨ ਤੋਂ ਹੀ ਬਹੁਤ ਸੰਗਾਊ ਸੀ ਅਤੇ ਕਿਸੇ ਓਪਰੇ ਬੰਦੇ ਨੂੰ, ਭਾਵੇਂ ਉਹ ਰਿਸ਼ਤੇਦਾਰ ਹੀ ਕਿਉਂ ਨਾ ਹੋਵੇ, ਮਿਲਣ ਤੋਂ ਅਕਸਰ ਕੰਨੀਂ ਕਤਰਾਉਂਦਾ ਸਾਂ। ਬਚਪਨ ਵਿੱਚ ਪਿਤਾ ਜੀ ਨੇ ਸਾਨੂੰ ਮਾੜੇ ਪ੍ਰਭਾਵਾਂ ਤੋਂ ਬਚਾ ਕੇ ਰੱਖਣ ਲਈ ਕਿਸੇ ਵੀ ਰਿਸ਼ਤੇਦਾਰੀ ਵਿੱਚ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਸੀ। ਪਿੰਡ ਦੀ ਸੱਥ ਵਿੱਚ ਬੈਠਣ ਤੇ ਕਿਸੇ ਦੇ ਘਰ ਵਿੱਚ ਆਉਣ ਜਾਣ ਦੀ ਵੀ ਮਨਾਹੀ ਸੀ। ਸਿਰਫ ਸ਼ਾਮ ਦੇ ਵਕਤ ਸਕੂਲ ਵਿੱਚ ਜਾ ਕੇ ਵਾਲੀਬਾਲ ਜਾਂ ਕੋਈ ਹੋਰ ਗੇਮ ਖੇਡਣ ਦੀ ਖੁੱਲ੍ਹ ਦਿੱਤੀ ਹੋਈ ਸੀ। ਇਹਨਾਂ ਬੰਦਸ਼ਾਂ ਦੀ ਬਦੌਲਤ ਸੰਗਾਊਪਣਾ ਡੂੰਘੀਆਂ ਜੜ੍ਹਾਂ ਫੜ ਗਿਆ ਸੀ। ਮੇਰੇ ਅੰਦਰ ਓਪਰੇ ਬੰਦੇ ਨਾਲ ਗੱਲ ਕਰਨ ਦਾ ਹੌਸਲਾ ਨਹੀਂ ਸੀ। ਆਪਣੇ ਵਿੱਚ ਸਵੈ ਵਿਸ਼ਵਾਸ ਦੀ ਇਹ ਕਮੀ ਮੈਨੂੰ ਕਾਫੀ ਬੇਚੈਨ ਕਰਦੀ ਸੀ, ਜਿਸ ਨਾਲ ਕਈ ਵਾਰ ਹੀਣਤਾ ਦਾ ਭਾਵ ਵੀ ਆ ਜਾਂਦਾ ਸੀ। ਸੋ ਜਦੋਂ ਮੈਂ ਕੱਲਮ-ਕੱਲਾ ਸਾਈਕਲ ਦੜਾਉਂਦਾ ਦੀਨਾਨਗਰ ਦੀ ਤਰਫ ਜਾ ਰਿਹਾ ਸੀ ਤਾਂ ਮਨ ਉੱਤੇ ਮਣਾ ਮੂੰਹੀ ਬੋਝ ਪਿਆ ਹੋਇਆ ਸੀ। ਮਨ ਅੰਦਰ ਤਰ੍ਹਾਂ ਤਰ੍ਹਾਂ ਦੇ ਤੌਖਲੇ ਪੈਦਾ ਹੋ ਰਹੇ ਸਨ। ਮੈਂ ਜਿਹੜੇ ਬੰਦਿਆਂ ਕੋਲ ਜਾਣਾ ਸੀ ਉਹ ਕਿਹੋ ਜਿਹੇ ਹੋਣਗੇ, ਉਹਨਾਂ ਦਾ ਸਿਧਾਂਤਕ ਤੇ ਬੌਧਿਕ ਪੱਧਰ ਕੀ ਹੋਵੇਗਾ, ਉਹ ਮੈਨੂੰ ਕਿਹੋ ਜਿਹੇ ਸਵਾਲ ਪੁੱਛ ਸਕਦੇ ਸਨ, ਮੈਂ ਉਹਨਾਂ ਨਾਲ ਠੀਕ ਤਰ੍ਹਾਂ ਨਾਲ ਗੱਲ ਕਰ ਸਕਾਂਗਾ ਜਾਂ ਨਹੀਂ। ਸਾਰੇ ਰਾਹ ਮਨ ਅੰਦਰ ਇਹੀ ਉਧੇੜ ਬੁਣ ਚੱਲਦੀ ਰਹੀ। ਗਿਆਨੀ ਜੀ ਦੇ ਦੱਸੇ ਅਨੁਸਾਰ ਮੈਂ ਦੀਨਾਨਗਰ ਲੰਘ ਕੇ ਘਰੋਟਾ ਨੂੰ ਜਾਣ ਵਾਲੀ ਸੜਕੇ ਪੈ ਗਿਆ। 4-5 ਕਿਲੋਮੀਟਰ ਜਾ ਕੇ ਮੈਂ ਇੱਥੋਂ ਹੈਬੋ ਨਾਂ ਦੇ ਛੋਟੇ ਜਿਹੇ ਪਿੰਡ ਵਿੱਚ ਪਹੁੰਚ ਗਿਆ। ਮੈਂ ਜਿਸ ਬੰਦੇ ਕੋਲ ਜਾਣਾ ਸੀ, ਇੱਕ ਸਿਆਣੀ ਉਮਰ ਦੇ ਬੰਦੇ ਕੋਲੋਂ ਉਸ ਦਾ ਘਰ ਪੁੱਛਿਆ। ਉਸ ਨੇ ਸਾਹਮਣੇ ਚੱਲ ਰਹੀ ਕੁਲ੍ਹਾੜੀ ਵੱਲ ਇਸ਼ਾਰਾ ਕਰਕੇ ਦੱਸਿਆ ਕਿ ਉਹ ਬੰਦਾ ਗੰਨੇ ਪੀੜ ਰਿਹਾ ਸੀ। ਮੈਂ ਝੱਕਦਾ ਝੱਕਦਾ ਕੁਲ੍ਹਾੜੀ ਤੱਕ ਪਹੁੰਚਿਆ। ਉੱਥੇ 5-6 ਬੰਦੇ ਸਨ। ਮੈਂ ਉਸ ਬੰਦੇ ਦਾ ਨਾਂ ਲਿਆ। ਸਾਰੇ ਮੇਰੇ ਵੱਲ ਹੈਰਾਨੀ ਨਾਲ ਦੇਖਣ ਲੱਗੇ, ਪਰ ਛੇਤੀ ਹੀ ਉਸ ਬੰਦੇ ਨੇ ਅੱਗੇ ਵਧ ਕੇ ਮੈਨੂੰ ਜੀ ਆਇਆਂ ਕਿਹਾ। ਮੈਂ ਉਸ ਨੂੰ ਹੌਲੀ ਜਿਹੀ ਦੱਸਿਆ ਕਿ ਮੈਨੂੰ ਗਿਆਨੀ ਨੇ ਭੇਜਿਆ ਹੈ। ਉਸ ਨੇ ਮੈਨੂੰ ਮੰਜੇ 'ਤੇ ਬੈਠਣ ਲਈ ਕਿਹਾ ਅਤੇ ਦੱਸਿਆ ਕਿ ਇਹ ਸਾਰੇ ਬੰਦੇ ਆਪਣੇ ਹੀ ਹਨ, ਜਿਸ ਦਾ ਭਾਵ ਇਹ ਸੀ ਕਿ ਸਾਰੇ ਹੀ ਕਾਮਰੇਡ ਸਨ ਅਤੇ ਉਹਨਾਂ ਨਾਲ ਖੁੱਲ੍ਹ ਕੇ ਗੱਲ ਕੀਤੀ ਜਾ ਸਕਦੀ ਸੀ। ਮੈਂ ਥੋੜ੍ਹੀ ਰਾਹਤ ਮਹਿਸੂਸ ਕੀਤੀ। ਉਸ ਨੇ ਉਸੇ ਵੇਲੇ ਘਰੋਂ ਸਾਰਿਆਂ ਲਈ ਚਾਹ ਮੰਗਵਾ ਲਈ ਅਤੇ ਚਾਹ ਪੀਂਦਿਆਂ ਮੇਰੇ ਕੋਲੋਂ ਪਾਰਟੀ ਤੇ ਨਕਸਲਬਾੜੀ ਲਹਿਰ ਬਾਰੇ ਮੁੱਢਲੇ ਜਿਹੇ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ। ਮੈਂ ਆਪਣੇ ਆਪ ਨੂੰ ਬੜਾ ਫਸਿਆ ਹੋਇਆ ਮਹਿਸੂਸ ਕੀਤਾ।
ਮੈਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਮੈਂ ਗੱਲ ਕਿੱਥੋਂ ਤੇ ਕਿਵੇਂ ਸ਼ੁਰੂ ਕਰਾਂ। ਉਸ ਵੇਲੇ ਤਾਂ ਮੈਂ ਇਹ ਕਹਿ ਕੇ ਜਾਨ ਛੁਡਵਾ ਲਈ ਕਿ ਇਹ ਗੱਲਾਂ ਰਾਤ ਨੂੰ ਬੈਠ ਕੇ ਕਰਾਂਗੇ, ਪਰ ਜਦ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਉੱਥੇ ਕੁਲ੍ਹਾੜੀ ਉੱਤੇ ਹੀ 10-12 ਵਿਅਕਤੀ ਮੇਰੀਆਂ ਗੱਲਾਂ ਸੁਣਨ ਲਈ ਇਕੱਠੇ ਹੋ ਗਏ ਤਾਂ ਮੇਰੀ ਘਬਰਾਹਟ ਹੋਰ ਵੱਧ ਗਈ। ਮੈਂ ਕਾਫੀ ਚਿਰ ਚੁੱਪ ਵੱਟੀ ਰੱਖੀ। ਉਹ ਮੇਰੇ ਕੋਲੋਂ ਗੱਲਾਂ ਸੁਣਨ ਲਈ ਉਤਸੁਕ ਸਨ, ਪਰ ਮੈਨੂੰ ਕੁਝ ਵੀ ਸੁੱਝ ਨਹੀਂ ਸੀ ਰਿਹਾ ਕਿ ਮੈਂ ਕਿੱਥੋਂ ਗੱਲ ਸ਼ੁਰੂ ਕਰਾਂ। ਅਖੀਰ ਉਸ ਕਾਮਰੇਡ ਨੇ ਮੇਰੇ ਕੋਲੋਂ ਇੱਕ ਠੋਸ ਸਵਾਲ ਪੁੱਛ ਲਿਆ ਕਿ ਤੁਹਾਡੀ ਪਾਰਟੀ ਦਾ ਪ੍ਰੋਗਰਾਮ ਕੀ ਹੈ? ਇਹ ਕਾਮਰੇਡਾਂ ਦਾ ਬਹੁਤ ਮਕਬੂਲ ਸਵਾਲ ਹੁੰਦਾ ਹੈ। ਹਰ ਪਾਰਟੀ ਦੀ ਉਸ ਦੇ ਪ੍ਰੋਗਰਾਮ ਦੀ ਵਿਸ਼ੇਸ਼ ਪਛਾਣ ਜੁੜੀ ਹੁੰਦੀ ਹੈ ਅਤੇ ਦੂਸਰੀਆਂ ਕਮਿਊਨਿਸਟ ਪਾਰਟੀਆਂ ਜਾਂ ਧੜਿਆਂ ਦੇ ਪ੍ਰੋਗਰਾਮ ਨੂੰ ਗਲਤ ਅਤੇ ਆਪਣੇ ਪ੍ਰੋਗਰਾਮ ਨੂੰ ਠੀਕ ਸਾਬਤ ਕਰਨ ਲਈ ਪੂਰਾ ਜ਼ੋਰ ਲਾਇਆ ਜਾਂਦਾ ਹੈ। ਸਬੱਬ ਨਾਲ ਮੇਰੇ ਕੋਲ ਝੋਲੇ ਵਿੱਚ ਪਾਰਟੀ ਦਾ ਛਪਿਆ ਹੋਇਆ ਪ੍ਰੋਗਰਾਮ ਸੀ। ਮੈਂ ਉਸੇ ਵੇਲੇ ਝੋਲੇ ਵਿੱਚੋਂ ਉਹ ਪ੍ਰੋਗਰਾਮ ਕੱਢ ਕੇ ਉਸ ਕਾਮਰੇਡ ਦੇ ਅੱਗੇ ਕਰ ਦਿੱਤਾ ਅਤੇ ਕਿਹਾ ਕਿ ਪ੍ਰੋਗਰਾਮ ਤੁਸੀਂ ਇਸ ਵਿੱਚੋਂ ਪੜ੍ਹ ਸਕਦੇ ਹੋ। ਉਸ ਨੇ ਮੇਰੇ ਹੱਥੋਂ ਛਪਿਆ ਹੋਇਆ ਪ੍ਰੋਗਰਾਮ ਤਾਂ ਫੜ ਲਿਆ, ਪਰ ਨਾਲ ਹੀ ਕਿਹਾ, ਅਸੀਂ ਇਹ ਵੀ ਪੜ੍ਹ ਲਵਾਂਗੇ, ਪਰ ਇਸ ਵੇਲੇ ਤੁਸੀਂ ਸਾਨੂੰ ਇਸ ਬਾਰੇ ਮੋਟੀਆਂ-ਮੋਟੀਆਂ ਗੱਲਾਂ ਦੱਸ ਦੇਵੋ। ਮੈਂ ਬਹੁਤ ਕੋਸ਼ਿਸ਼ ਕੀਤੀ, ਪਰ ਮੇਰੇ ਮੂੰਹੋਂ ਇੱਕ ਵੀ ਸ਼ਬਦ ਨਾ ਨਿਕਲ ਸਕਿਆ। ਹਾਲਾਂਕਿ ਪ੍ਰੋਗਰਾਮ ਦੇ ਮੁੱਖ ਨੁਕਤਿਆਂ ਬਾਰੇ ਮੈਂ ਕਾਫੀ ਕੁਝ ਜਾਣਦਾ ਸਾਂ। ਮੈਂ ਬਾਬਾ ਬੂਝਾ Singh ਤੇ ਹਰਭਜਨ ਹਲਵਾਰਵੀ ਦੇ ਪ੍ਰਵਚਨ ਕਿੰਨੀ ਵਾਰੀ ਸੁਣੇ ਸਨ, ਪਰ ਉਸ ਦਿਨ ਮੇਰੇ ਮੂੰਹ ਨੂੰ ਜਿਵੇਂ ਤਾਲਾ ਹੀ ਲੱਗ ਗਿਆ ਹੋਵੇ। ਪੂਰੀ ਕੋਸ਼ਿਸ਼ ਕਰਨ ਦੇ ਬਾਵਜੂਦ ਮੈਂ ਗੱਲ ਕਰਨ ਦੀ ਹਿੰਮਤ ਨਾ ਜੁਟਾ ਸਕਿਆ। ਆਪਣੀ ਇਸ ਨਾਕਾਮੀ ਦੀ ਮੈਨੂੰ ਬੜੀ ਨਾਮੋਸ਼ੀ ਹੋਈ। ਇੱਕ ਸਿਆਣੇ ਕਾਮਰੇਡ ਨੇ ਮੇਰੀ ਹਾਲਤ ਭਾਂਪ ਲਈ ਅਤੇ ਕਦੇ ਫਿਰ ਗੱਲ ਕਰਨ ਦਾ ਬਹਾਨਾ ਲਾ ਕੇ ਮੀਟਿੰਗ ਬਰਖਾਸਤ ਕਰ ਦਿੱਤੀ। ਸਾਰੇ ਉੱਠ ਕੇ ਆਪੋ ਆਪਣੇ ਘਰੀਂ ਚਲੇ ਗਏ। ਮੇਰਾ ਜਜਮਾਨ ਕਾਮਰੇਡ ਮੈਨੂੰ ਆਪਣੇ ਵੱਡੇ ਭਰਾ ਦੇ ਘਰ ਲੈ ਗਿਆ। ਮੇਰੇ ਸੌਣ ਦਾ ਇੰਤਜ਼ਾਮ ਇੱਕ ਛੋਟੇ ਜਿਹੇ ਕੱਚੇ ਚੁਬਾਰੇ ਵਿੱਚ ਕੀਤਾ ਹੋਇਆ ਸੀ। ਜਦੋਂ ਉਹ ਕਾਮਰੇਡ ਮੈਨੂੰ ਚੁਬਾਰੇ ਵਿੱਚੋਂ ਛੱਡ ਕੇ ਚਲਾ ਗਿਆ ਤਾਂ ਮੈਂ ਬਹੁਤ ਦੇਰ ਤੱਕ ਬਿਸਤਰੇ ਵਿੱਚ ਪਿਆ ਸੋਚਾਂ ਵਿੱਚ ਡੁੱਬਿਆ ਰਿਹਾ। ਮੇਰਾ ਹੌਸਲਾ ਬੁਰੀ ਤਰ੍ਹਾਂ ਪਸਤ ਹੋ ਗਿਆ ਸੀ। ਮਨ ਬੜਾ ਉਦਾਸ ਤੇ ਬੁਝਿਆ ਹੋਇਆ ਸੀ। ਮੈਨੂੰ ਲੱਗਿਆ ਕਿ ਮੈਂ ਇਸ ਕਾਰਜ ਦੇ ਯੋਗ ਨਹੀਂ ਹਾਂ। ਸਵੇਰੇ ਇੱਕ ਨੌਜਵਾਨ ਮੇਰੇ ਲਈ ਚਾਹ ਲੈ ਆਇਆ। ਉਸ ਨਾਲ ਗੱਲ ਕਰਨ ਤੋਂ ਪਤਾ ਚੱਲਿਆ ਕਿ ਉਹ ਮੇਰੇ ਜਜਮਾਨ ਕਾਮਰੇਡ ਦਾ ਭਤੀਜਾ ਸੀ। ਉਸ ਦਾ ਨਾਂ ਚੌਧਰੀ ਟਹਿਲ Singh ਸੀ ਅਤੇ ਉਹ ਗੁਰਦਾਸਪੁਰ ਪੰਜਾਬ ਸਹਿਕਾਰੀ ਬੈਂਕ ਵਿੱਚ ਨੌਕਰੀ ਕਰਦਾ ਸੀ।
ਉਸ ਦਾ ਛੋਟਾ ਭਰਾ ਅਵਤਾਰ Singh JBT ਅਧਿਆਪਕ ਸੀ। ਉਹਨਾਂ ਦੀਆਂ ਦੋ ਭੈਣਾਂ ਸਨ। ਸਾਰਾ ਪਰਿਵਾਰ ਬਹੁਤ ਮਹਿਮਾਨ ਨਵਾਜ਼ ਸੀ। ਉਸ ਤੋਂ ਬਾਅਦ ਉਹ ਘਰ ਸਾਡੀ ਪਾਰਟੀ ਦੀ ਅਹਿਮ ਠਾਹਰ ਬਣ ਗਈ ਸੀ, ਜਿੱਥੇ ਅਸੀਂ ਅਕਸਰ ਆਪਣੀਆਂ ਮੀਟਿੰਗਾਂ ਕਰਦੇ ਸਾਂ। 2 ਕੁ ਸਾਲਾਂ ਬਾਅਦ ਕਾਮਰੇਡ ਬਲਦੇਵ Singh ਸੰਘੋਲ ਨੇ ਰੂਪੋਸ਼ੀ ਦੀ ਹਾਲਤ ਵਿੱਚ ਹੀ ਉਸ ਘਰ ਦੀ ਵੱਡੀ ਲੜਕੀ ਨਾਲ ਵਿਆਹ ਕਰਾ ਲਿਆ ਸੀ ਅਤੇ ਉਹਨਾਂ ਦੋਵਾਂ ਨੇ ਆਪਣਾ ਵਿਆਹੁਤਾ ਜੀਵਨ ਸ਼ੁਰੂ ਕਰ ਦਿੱਤਾ ਸੀ। ਉੱਥੋਂ ਨਾਸ਼ਤਾ ਕਰਕੇ ਮੈਂ ਗਿਆਨੀ ਵੱਲੋਂ ਦੱਸੇ ਦੂਸਰੇ ਟਿਕਾਣੇ ਵੱਲ ਚੱਲ ਪਿਆ। ਮੈਨੂੰ ਗਿਆਨੀ ਨੇ ਦੱਸਿਆ ਸੀ ਕਿ ਦੀਨਾਨਗਰ ਤੋਂ ਅੱਗੇ ਜਾ ਕੇ ਗੁਰਦਾਸਪੁਰ ਤੋਂ ਪਠਾਨਕੋਟ ਜਾਣ ਵਾਲੀ ਸੜਕ ਤੋਂ ਖੱਬੇ ਹੱਥ 2 ਕੁ ਮੀਲ ਹਟ ਕੇ ਬਾਹਠ ਨਾਂ ਦੇ ਪਿੰਡ ਦੀ ਜੂਹ ਅੰਦਰ ਬਾਹਠ ਸਾਹਿਬ ਨਾਂ ਦਾ ਇੱਕ ਇਤਿਹਾਸਕ ਗੁਰਦੁਆਰਾ ਹੈ। ਉਸ ਗੁਰਦੁਆਰੇ ਦਾ ਮੈਨੇਜਰ 2 ਕੁ ਦਹਾਕੇ ਪਹਿਲਾਂ ਜਵਾਨੀ ਵੇਲੇ ਕਮਿਊਨਿਸਟ ਲਹਿਰ ਦਾ ਵਰਕਰ ਰਹਿ ਚੁੱਕਾ ਸੀ। ਉਹ ਤੇਜਾ Singh ਸੁਤੰਤਰ ਦਾ ਸਾਥੀ ਰਿਹਾ ਸੀ। ਮੈਂ ਉਸ ਨੂੰ ਗਿਆਨੀ ਦਾ ਹਵਾਲਾ ਦੇ ਕੇ ਮਿਲਣਾ ਸੀ। ਜਦ ਮੈਂ ਗੁਰਦੁਆਰੇ ਪਹੁੰਚਿਆ ਤਾਂ ਉੱਥੇ ਵੱਡੇ ਪੱਧਰ ਤੇ ਉਸਾਰੀ ਦਾ ਕੰਮ ਚੱਲ ਰਿਹਾ ਸੀ। ਮੈਂ ਇੱਕ ਸੇਵਾਦਾਰ ਤੋਂ ਮੈਨੇਜਰ ਬਾਰੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਉਹ ਕਿਸੇ ਕੰਮ ਲਈ ਸ਼ਹਿਰ ਗਿਆ ਹੋਇਆ ਸੀ ਅਤੇ ਉਸਨੇ ਛੇਤੀ ਹੀ ਮੁੜ ਆਉਣਾ ਸੀ। ਮੈਂ ਸਾਈਕਲ ਖੜ੍ਹਾ ਕਰਕੇ ਇੱਕ ਮੰਜੇ ਉੱਤੇ ਲੇਟ ਗਿਆ ਤੇ ਮੈਨੇਜਰ ਦੀ ਉਡੀਕ ਕਰਨ ਲੱਗਾ। ਘੰਟੇ ਕੁ ਬਾਅਦ ਮੈਨੇਜਰ ਸ਼ਹਿਰ ਤੋਂ ਮੁੜ ਆਇਆ। ਮੈਂ ਉਸ ਨੂੰ ਆਪਣੀ ਜਾਣ ਪਛਾਣ ਕਰਾਈ। ਉਹ ਗੱਲਬਾਤ ਦੇ ਲਹਿਜੇ ਤੋਂ ਮੈਨੂੰ ਗੈਰ ਗੰਭੀਰ ਤੇ ਸੁਲਝਿਆ ਹੋਇਆ ਇਨਸਾਨ ਜਾਪਿਆ। ਉਸ ਨੇ ਮੈਨੂੰ ਦੁਪਹਿਰ ਦਾ ਪ੍ਰਸ਼ਾਦਾ ਛਕਣ ਲਈ ਸੁਲਾਹ ਮਾਰੀ। ਅਸੀਂ ਦੋਵਾਂ ਨੇ ਇਕੱਠਿਆਂ ਲੰਗਰ ਛਕਿਆ। ਲੰਗਰ ਛਕਣ ਤੋਂ ਬਾਅਦ ਉਸ ਨੇ ਮੇਰੇ ਕੋਲੋਂ ਨਵੀਂ ਪਾਰਟੀ ਦੇ ਪ੍ਰੋਗਰਾਮ ਤੇ ਸਰਗਰਮੀਆਂ ਬਾਰੇ ਪੁੱਛ ਪੜਤਾਲ ਕੀਤੀ। ਮੈਂ ਫਿਰ ਕੋਈ ਗੱਲ ਕਰਨ ਦੀ ਥਾਂ ਉਸ ਨੂੰ ਪਾਰਟੀ ਦਾ ਛਪਿਆ ਹੋਇਆ ਪ੍ਰੋਗਰਾਮ ਦੇ ਦਿੱਤਾ। ਤਜਰਬੇਕਾਰ ਕਾਮਰੇਡ ਹੋਣ ਕਰਕੇ ਉਸ ਨੇ ਛੇਤੀ ਹੀ ਮੇਰੀ ਕਮਜ਼ੋਰੀ ਬੁੱਝ ਲਈ ਅਤੇ ਮੈਨੂੰ ਨਿਸ਼ਚਿੰਤ ਹੋ ਕੇ ਹੇਠਾਂ ਭੋਰੇ ਵਿੱਚ ਜਾ ਕੇ ਆਰਾਮ ਕਰਨ ਦੀ ਸਲਾਹ ਦਿੱਤੀ। ਮੈਂ ਮਨ ਅੰਦਰ ਉਸ ਦਾ ਲੱਖ ਲੱਖ ਸ਼ੁਕਰ ਅਦਾ ਕੀਤਾ ਅਤੇ ਹੇਠਾਂ ਭੋਰੇ ਵਿੱਚ ਜਾ ਕੇ ਆਪਣੀ ਕਿਤਾਬ ਪੜ੍ਹਨ ਲੱਗ ਪਿਆ। ਮੈਂ ਤੇ ਕੁਲਦੀਪ Singh ਨੇ ਅਗਲੇ ਦਿਨ ਇੱਥੇ ਹੀ ਮਿਲਣ ਦਾ ਪ੍ਰੋਗਰਾਮ ਮਿੱਥਿਆ ਹੋਇਆ ਸੀ, ਸੋ ਮੈਂ ਰਾਤ ਉੱਥੇ ਹੀ ਗੁਜ਼ਾਰੀ ਅਤੇ ਅਗਲੀ ਸਵੇਰ ਕੁਲਦੀਪ Singh ਦੀ ਬੇਸਬਰੀ ਨਾਲ ਉਡੀਕ ਕਰਨ ਲੱਗਾ। ਉਮੀਦ ਮੁਤਾਬਕ ਕੁਲਦੀਪ Singh ਵੇਲੇ ਸਿਰ ਹੀ ਆ ਗਿਆ ਸੀ। ਉਸ ਦੇ ਆਉਂਦਿਆਂ ਹੀ ਮੈਂ ਉਸ ਨਾਲ ਆਪਣਾ 2 ਦਿਨਾਂ ਦਾ ਵਿਸ਼ਾਦਮਈ ਅਨੁਭਵ ਸਾਂਝਾ ਕੀਤਾ। ਉਹ ਵੀ ਬਹੁਤਾ ਉਤਸ਼ਾਹ ਵਿੱਚ ਨਹੀਂ ਸੀ। ਥੋੜ੍ਹੇ ਚਿਰ ਵਿੱਚ ਹੀ ਅਸੀਂ ਇਸ ਨਤੀਜੇ ਤੇ ਅੱਪੜ ਗਏ ਸੀ ਕਿ ਜਿੰਨਾ ਚਿਰ ਅਸੀਂ ਆਜ਼ਾਦਾਨਾ ਤੌਰ ਤੇ ਕੰਮ ਕਰਨ ਦੇ ਸਮਰੱਥ ਨਹੀਂ ਹੋ ਜਾਂਦੇ, ਓਨਾ ਚਿਰ ਸਾਨੂੰ ਕਿਸੇ ਯੋਗ ਤੇ ਪ੍ਰੇਰਣਾਸ਼ੀਲ ਕਾਮਰੇਡ ਦੇ ਨਾਲ ਰਹਿ ਕੇ ਲੋੜੀਂਦੀ ਸਿਖਲਾਈ ਹਾਸਲ ਕਰਨੀ ਚਾਹੀਦੀ ਹੈ।
ਗਿਆਨੀ ਸਾਨੂੰ ਕਿਸੇ ਵੀ ਪੱਖੋਂ ਉਤਸ਼ਾਹਤ ਨਹੀਂ ਕਰਦਾ ਸੀ। ਸੋ ਅਸੀਂ ਇਹ ਫੈਸਲਾ ਕਰ ਲਿਆ ਕਿ ਲੁਧਿਆਣੇ ਜਾ ਕੇ ਹਰਭਜਨ ਹਲਵਾਰਵੀ ਨਾਲ ਆਪਣੀ ਸਮੱਸਿਆ ਸਾਂਝੀ ਕੀਤੀ ਜਾਵੇ। ਸਾਨੂੰ ਵਿਸ਼ਵਾਸ ਸੀ ਕਿ ਉਹ ਸਾਡੀ ਸਮੱਸਿਆ ਨੂੰ ਠੀਕ ਭਾਵਨਾ ਵਿੱਚ ਸਮਝ ਲਵੇਗਾ ਅਤੇ ਸਾਡੀ ਬਣਦੀ ਮਦਦ ਕਰੇਗਾ। ਅਸੀਂ ਉਸੇ ਵੇਲੇ ਲੁਧਿਆਣੇ ਜਾਣ ਦਾ ਨਿਰਣਾ ਕਰ ਲਿਆ। ਆਪਣੇ ਸਾਈਕਲ ਗੁਰਦੁਆਰੇ ਵਿੱਚ ਮੈਨੇਜਰ ਕੋਲ ਇਹ ਕਹਿ ਕੇ ਛੱਡ ਦਿੱਤੇ ਕਿ ਅਸੀਂ ਥੋੜ੍ਹੇ ਹੀ ਦਿਨਾਂ ਬਾਅਦ ਵਾਪਸ ਆ ਜਾਣਾ ਹੈ। ਗਿਆਨੀ ਨਾਲ ਅਸੀਂ ਉਸੇ ਗੁਰਦੁਆਰੇ ਵਿੱਚ ਮਿਲਣ ਦਾ ਦਿਨ ਮੁਕੱਰਰ ਕੀਤਾ ਹੋਇਆ ਸੀ, ਪਰ ਸਾਨੂੰ ਉਸ ਨਾਲ ਮਿਲਣਾ ਨਿਰਾਰਥਕ ਜਾਪਣ ਲੱਗ ਪਿਆ ਸੀ, ਜਿਸ ਕਰਕੇ ਅਸੀਂ ਦੁਪਹਿਰ ਦਾ ਲੰਗਰ ਛਕ ਕੇ ਲੁਧਿਆਣੇ ਲਈ ਚੱਲ ਪਏ ਸੀ। ਲੁਧਿਆਣੇ ਜਾ ਕੇ ਅਸੀਂ ਸਿੱਧੇ ਆਪਣੇ ਕਾਲਜ ਵਿੱਚ ਪਹੁੰਚ ਗਏ। ਜਾ ਕੇ ਸਾਰੇ ਸਾਥੀਆਂ ਨੂੰ ਮਿਲੇ। ਰਾਤ ਨੂੰ ਕੁਲਦੀਪ ਆਪਣੀ ਭੈਣ ਦੇ ਘਰ ਚਲਾ ਗਿਆ। ਉਸ ਦੀ ਭੈਣ ਤੇ ਭਣਵਈਆ ਦੋਵੇਂ ਸਕੂਲ ਅਧਿਆਪਕ ਸਨ ਅਤੇ ਲੁਧਿਆਣੇ ਸ਼ਹਿਰ ਵਿੱਚ ਹੀ ਰਹਿੰਦੇ ਸਨ। ਕੁਲਦੀਪ Singh ਨੇ ਕੁਝ ਦਿਨ ਪਹਿਲਾਂ ਆਪਣੀ ਭੈਣ ਨੂੰ ਚਿੱਠੀ ਲਿਖ ਕੇ ਆਪਣਾ ਨਵਾਂ ਜੀਵਨ ਧਾਰਨ ਕਰਨ ਦਾ ਭੇਦ ਜ਼ਾਹਰ ਕਰ ਦਿੱਤਾ ਸੀ। ਇਸ ਨਾਲ ਉਸ ਦੇ ਘਰ ਵਿੱਚ ਖਲਬਲੀ ਮਚ ਗਈ ਸੀ, ਜਿਸ ਕਰਕੇ ਉਸ ਦਿਨ ਜਿਉਂ ਹੀ ਕੁਲਦੀਪ Singh ਆਪਣੀ ਭੈਣ ਦੇ ਘਰ ਪਹੁੰਚਿਆ ਤਾਂ ਉਹਨਾਂ ਨੇ ਉਸ ਨੂੰ ਬੰਦੀ ਬਣਾ ਲਿਆ। ਉਸ ਦਾ ਬਾਪ ਕਲਕੱਤੇ ਟੈਕਸੀ ਚਲਾਉਂਦਾ ਸੀ। ਉਹ ਉਸ ਨੂੰ ਜ਼ੋਰ ਪਾ ਕੇ ਕਲਕੱਤੇ ਲੈ ਗਿਆ। ਉਹ ਕਈ ਮਹੀਨੇ ਕਲਕੱਤੇ ਹੀ ਰਿਹਾ। ਅਖੀਰ ਵਿੱਚ ਉਸ ਦੇ ਬਾਪ ਨੇ ਉਸ ਨੂੰ ਪੜ੍ਹਾਈ ਮੁਕੰਮਲ ਕਰਨ ਲਈ ਮਨਾ ਲਿਆ, ਸੋ ਉਹ 6 ਮਹੀਨੇ ਪਿੱਛੋਂ ਵਾਪਸ ਲੁਧਿਆਣੇ ਆ ਗਿਆ। ਕਾਲਜ ਵਿੱਚ ਮੁੜ ਪੜ੍ਹਨਾ ਸ਼ੁਰੂ ਕਰ ਦਿੱਤਾ। ਪੜ੍ਹਾਈ ਪੂਰੀ ਕਰਕੇ ਉਹ 1972 ਵਿੱਚ ਕੈਨੇਡਾ ਐਡਮਿੰਟਨ ਚਲਾ ਗਿਆ, ਜਿੱਥੇ ਉਸਨੇ 80ਵੇਂ ਵਿੱਚ sikh ਖਾੜਕੂ ਸੰਘਰਸ਼ ਦੇ ਖਿਲਾਫ ਖੱਬੇ ਪੱਖੀਆਂ ਵੱਲੋਂ ਵਿੱਢੀ ਜ਼ਹਿਰੀਲੀ ਪ੍ਰਚਾਰ ਮੁਹਿੰਮ ਵਿੱਚ ਅਹਿਮ ਭੂਮਿਕਾ ਨਿਭਾਈ। ਅਸੀਂ 20 ਫਰਵਰੀ ਨੂੰ ਜਦੋਂ ਆਪਣੇ ਹੋਸਟਲ ਦੇ ਕਮਰੇ ਖਾਲੀ ਕਰ ਗਏ ਸੀ ਤਾਂ ਉਦੋਂ ਸਾਡਾ ਖਿਆਲ ਸੀ ਕਿ ਇਹਨਾਂ ਕਮਰਿਆਂ ਵਿੱਚ ਮੁੜ ਕੇ ਸੌਣ ਦਾ ਸਬੱਬ ਸ਼ਾਇਦ ਕਦੇ ਨਹੀਂ ਬਣਨਾ, ਪਰ ਦਸਾਂ ਕੁ ਦਿਨਾਂ ਬਾਅਦ ਹੀ ਮੈਂ ਮੁੜ ਆਪਣੇ ਕਮਰੇ ਵਿੱਚ ਆ ਸੁੱਤਾ ਸੀ। ਥੋੜ੍ਹੇ ਹੀ ਦਿਨ ਪਹਿਲਾਂ ਹੋਸਟਲ ਵਿੱਚ ਕੇਂਦਰੀ ਕਮੇਟੀ ਦੇ ਪਰਚੇ ਲਿਬਰੇਸ਼ਨ ਦਾ ਨਵਾਂ ਅੰਕ ਪਹੁੰਚ ਗਿਆ ਸੀ। ਜਨਵਰੀ 1970 ਦਾ ਅੰਕ ਸਾਡੇ ਤੱਕ ਮਹੀਨਾ ਪਛੜ ਕੇ ਪਹੁੰਚਿਆ ਸੀ। ਉਸ ਵਿੱਚ ਚਾਰੂ ਮਾਜੂਮਦਾਰ ਦਾ ਇੱਕ ਬੜਾ ਧੜੱਲੇਦਾਰ ਲੇਖ ਛਪਿਆ ਸੀ, ਜਿਸ ਦਾ ਸਿਰਲੇਖ ਸੀ 70ਵਿਆਂ ਨੂੰ ਮੁਕਤੀ ਦਾ ਦਹਾਕਾ ਬਣਾਓ। ਇਸ ਲੇਖ ਵਿੱਚ ਚਾਰੂ ਮਾਜੂਮਦਾਰ ਨੇ ਸਾਮਰਾਜੀ ਪ੍ਰਬੰਧ ਨੂੰ ਦਰਪੇਸ਼ ਸੰਸਾਰ ਵਿਆਪੀ ਸੰਕਟ ਦੀ ਰੌਸ਼ਨੀ ਵਿੱਚ ਭਾਰਤ ਦੀ ਆਰਥਿਕ ਤੇ ਰਾਜਨੀਤਿਕ ਅਸਥਿਰਤਾ ਦਾ ਵਰਣਨ ਕਰਨ ਤੋਂ ਬਾਅਦ ਇਹ ਭਵਿੱਖਬਾਣੀ ਕੀਤੀ ਸੀ ਕਿ ਨਕਸਲਬਾੜੀ ਦੀ ਕਿਸਾਨ ਬਗਾਵਤ ਨਾਲ ਆਰੰਭ ਹੋਇਆ ਭਾਰਤੀ ਇਨਕਲਾਬ ਅਗਲੇ 5 ਕੁ ਸਾਲਾਂ, ਭਾਵ 1975 ਤੱਕ ਦੇਸ਼ ਵਿਆਪੀ ਜਿੱਤ ਹਾਸਲ ਕਰ ਲਵੇਗਾ। ਪ੍ਰਭਾਵਸ਼ਾਲੀ ਲਹਿਜੇ ਵਿੱਚ ਲਿਖੇ ਇਸ ਲੇਖ ਨੇ ਸ਼ਰਧਾਲੂ ਪਾਠਕਾਂ ਦੇ ਮਨਾਂ ਉੱਤੇ ਬੜਾ ਉਤਸ਼ਾਹਮਈ ਅਸਰ ਪਾਇਆ। ਮੈਂ ਰਾਤ ਨੂੰ ਜਦੋਂ ਇਹ ਲੇਖ ਪੜ੍ਹਿਆ ਤਾਂ ਮੇਰੀ ਸਾਰੀ ਦਿਲਗੀਰੀ ਦੂਰ ਹੋ ਗਈ ਸੀ। ਮਨ ਮੁੜ ਚੜ੍ਹਦੀ ਕਲਾ ਵਿੱਚ ਆ ਗਿਆ। ਅਗਲੇ ਦਿਨ ਮੈਂ ਜਦੋਂ ਹਲਵਾਰਵੀ ਨੂੰ ਮਿਲਿਆ ਤਾਂ ਮੈਂ ਪੂਰੇ ਉਤਸ਼ਾਹ ਵਿੱਚ ਸੀ, ਪਰ ਮੈਂ ਉਸ ਨੂੰ ਇਹ ਦੱਸ ਦਿੱਤਾ ਕਿ ਸਾਡਾ ਗੁਰਦਾਸਪੁਰ ਵਿੱਚ ਕੰਮ ਕਰਨ ਦਾ ਤਜਰਬਾ ਬਹੁਤਾ ਉਤਸ਼ਾਹਪੂਰਨ ਸਾਬਤ ਨਹੀਂ ਹੋਇਆ। ਮੈਂ ਉਸ ਕੋਲ ਆਪਣੀ ਸਮੱਸਿਆ ਸਾਫ਼ ਬਿਆਨ ਕਰ ਦਿੱਤੀ ਸੀ ਅਤੇ ਆਪਣੇ ਵੱਲੋਂ ਇਹ ਸੁਝਾਅ ਦਿੱਤਾ ਸੀ ਕਿ ਕੁਝ ਸਮੇਂ ਲਈ ਮੈਨੂੰ ਕੰਢੀ ਖੇਤਰ ਵਿੱਚ ਹੀ ਕਿਸੇ ਤਜਰਬੇਕਾਰ ਕਾਮਰੇਡ ਨਾਲ ਕੰਮ ਕਰਨ ਦਾ ਮੌਕਾ ਦਿੱਤਾ ਜਾਵੇ। ਜਦੋਂ ਮੈਨੂੰ ਕੰਮ ਕਰਨ ਦੀ ਜਾਚ ਆ ਜਾਵੇਗੀ ਅਤੇ ਮੇਰੇ ਵਿੱਚ ਲੋੜੀਂਦਾ ਸਵੈ ਵਿਸ਼ਵਾਸ ਪੈਦਾ ਹੋ ਜਾਵੇਗਾ ਤਾਂ ਮੈਂ ਕਿਸੇ ਵੀ ਖੇਤਰ ਵਿੱਚ ਜਾਣ ਲਈ ਤਿਆਰ ਹੋ ਜਾਵਾਂਗਾ। ਹਲਵਾਰਵੀ ਨਾਲ ਮੇਰਾ ਰਿਸ਼ਤਾ ਮੋਹ ਵਾਲਾ ਸੀ। ਮੈਂ ਉਸ ਦੇ ਬੌਧਿਕ ਮਿਆਰ, ਉਸ ਦੀ ਸੁਹਿਰਦਤਾ, ਨਿਰਛਲਤਾ ਤੇ ਖੁਸ਼ਦਿਲ ਤਬੀਅਤ ਤੋਂ ਬਹੁਤ ਪ੍ਰਭਾਵਿਤ ਸਾਂ। ਉਸ ਨਾਲ ਗੱਲਬਾਤ ਕਰਨਾ ਹਮੇਸ਼ਾ ਚੰਗਾ ਲੱਗਦਾ ਸੀ। ਉਹ ਵੀ ਮੇਰੀ ਦਿਲੋਂ ਕਦਰ ਕਰਦਾ ਸੀ, ਜਿਸ ਕਰਕੇ ਮੈਂ ਉਸ ਕੋਲ ਬੇਝਿਜਕ ਹੋ ਕੇ ਆਪਣੇ ਮਨ ਦੀ ਸਾਰੀ ਗੱਲ ਕਹਿ ਦਿੱਤੀ ਸੀ। ਉਸ ਨੇ ਅਗਲੇ ਹੀ ਦਿਨ ਕਾਮਰੇਡ ਬਲਦੇਵ Singh ਨੂੰ ਮਿਲਣਾ ਸੀ, ਸੋ ਉਸ ਨੇ ਬਲਦੇਵ Singh ਨਾਲ ਮੇਰਾ ਮਸਲਾ ਵਿਚਾਰਨ ਦਾ ਵਾਅਦਾ ਕੀਤਾ। ਮੈਂ 2 ਦਿਨ ਕਾਲਜ ਵਿੱਚ ਹੀ ਗੁਜ਼ਾਰੇ। ਤੀਜੇ ਦਿਨ ਹਲਵਾਰਵੀ ਨੇ ਮੈਨੂੰ ਕਾਮਰੇਡ ਬਲਦੇਵ Singh ਨਾਲ ਹੋਈ ਗੱਲਬਾਤ ਦੇ ਹਵਾਲੇ ਨਾਲ ਦੱਸਿਆ ਕਿ ਸੂਬਾ ਕਮੇਟੀ ਨੇ ਮੇਰੀ ਕੰਢੀ ਖੇਤਰ ਵਿੱਚ ਕੰਮ ਕਰਨ ਦੀ ਬੇਨਤੀ ਕਬੂਲ ਕਰ ਲਈ ਸੀ। ਮੇਰੇ ਲਈ ਹੋਰ ਖੁਸ਼ੀ ਵਾਲੀ ਗੱਲ ਇਹ ਸੀ ਕਿ ਕਾਮਰੇਡ ਬਲਦੇਵ Singh ਨੇ ਆਪ ਹੀ ਮੈਨੂੰ ਆਪਣੇ ਨਾਲ ਰੱਖਣ ਦੀ ਇੱਛਾ ਜ਼ਾਹਰ ਕੀਤੀ ਸੀ। ਇਸ ਤਰ੍ਹਾਂ ਮੈਂ ਅਗਲੇ ਹੀ ਦਿਨ ਫਿਰ ਕੰਢੀ ਖੇਤਰ ਨੂੰ ਚੱਲ ਪਿਆ ਸੀ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ 12ਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।